ਪੰਜਾਬ ਦਾ ਇੱਕ ਇਹੋ ਜਿਹਾ ਕੇਸ ਜਿਸ ਕੇਸ ਨੇ ਪੂਰੇ ਮੀਡੀਆ ਨੂੰ ਚੁੱਪ ਕਰਾ ਕੇ ਰੱਖ ਦਿੱਤਾ ਸੀ ਤੇ ਸ਼ਾਇਦ ਸਰਕਾਰਾਂ ਵੀ ਇਸ ਕੇਸ ਦੇ ਬਾਰੇ ਗੱਲ ਕਰਨ ਤੋਂ ਡਰ ਰਹੀਆਂ ਸਨ। ਇਸ ਕੇਸ ਤੇ ਮੇਰੀ ਵੀਡੀਓ ਬਣਾਉਣ ਦਾ ਇੱਕੋ ਮਕਸਦ ਹੈ ਕਿ ਇਸ ਕੇਸ ਦੇ ਬਾਰੇ ਜਿਸ ਵੀ ਬੰਦੇ ਨੂੰ ਹਜੇ ਤੱਕ ਨਹੀਂ ਪਤਾ ਚੱਲਿਆ, ਉਹਨੂੰ ਇਹ ਪਤਾ ਲੱਗ ਸਕੇ ਤੇ ਸਰਕਾਰਾਂ ਦੇ ਉੱਤੇ ਪ੍ਰੈਸ਼ਰ ਪਵੇ ਤੇ ਜਿਹੜੀ ਇਹ ਪੰਜਾਬ ਦੀ ਇਹ ਧੀ ਹੈ ਜਿਹਦੇ ਨਾਲ ਐਡਾ ਵੱਡਾ ਦਿਨ ਦਿਹਾੜੇ ਕਾਰਾ ਕੀਤਾ ਗਿਆ, ਉਹਨੂੰ ਇਨਸਾਫ ਮਿਲ ਸਕੇ। ਦਰਅਸਲ ਇਸ ਕੇਸ ਦੇ ਵਿੱਚ ਸਭ ਤੋਂ ਵੱਡੀ ਗਲਤੀ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਸੀ। ਪੰਜਾਬ ਪੁਲਿਸ ਇਸ ਕੁੜੀ ਦੇ ਘਰ ਗਈ ਸੀ ਉਹਨੂੰ ਬਚਾਉਣ ਵਾਸਤੇ, ਪਰ ਸਾਰੇ ਘਰ ਦੀ ਤਲਾਸ਼ੀ ਕਰਨ ਤੋਂ ਬਾਅਦ ਵੀ ਪੰਜਾਬ ਪੁਲਿਸ ਚੁੱਪਚਾਪ ਵਾਪਸ ਆ ਗਈ ਤੇ ਲੋਕਾਂ ਨੂੰ ਵਾਪਸ ਆ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅੰਦਰ ਕੁੜੀ ਨਹੀਂ ਮਿਲੀ। ਪਰ ਸਭ ਤੋਂ ਵੱਡੀ ਗੱਲ, ਉਸੇ ਹੀ ਘਰ ਦੇ ਵਿੱਚੋਂ ਕੁਝ ਘੰਟਿਆਂ ਬਾਅਦ ਹੀ ਇਸ ਕੁੜੀ ਦੀ ਮਿਲੀ ਸੀ ਲਾਸ਼। ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਪੰਜਾਬ ਪੁਲਿਸ ਨੇ ਕੀ ਜਾਣਬੁੱਝ ਕੇ ਇਸ ਕੁੜੀ ਨੂੰ ਨਹੀਂ ਲੱਭਿਆ ਸੀ ਜਾਂ ਫਿਰ ਇਹਦੇ ਪਿੱਛੇ ਕੋਈ ਵੱਡੀ ਪਾਵਰ ਦਾ ਹੱਥ ਸੀ। ਇਸ ਤੋਂ ਇਲਾਵਾ ਇਸ ਕੁੜੀ ਦੇ ਨਾਲ ਹੋਰ ਕੀ ਕੁਝ ਹੋਇਆ, ਸਾਰਾ ਕੁਝ ਜਾਣਾਂਗੇ ਇਸ ਵੀਡੀਓ ਦੇ ਵਿੱਚ। ਇਸ ਲਈ ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਵੇਖਿਓ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਇਸ ਕੁੜੀ ਦਾ ਨਾਮ ਹੈ ਪ੍ਰਭਲੀਨ ਕੌਰ, ਜਿਹੜੀ ਕਿ ਆਪਣੀ ਮਾਤਾ ਜੀ ਦੇ ਨਾਲ ਜਲੰਧਰ ਦੇ ਕਲੋਨੀ ਦੇ ਵਿੱਚ ਰਹਿੰਦੀ ਸੀ। ਪ੍ਰਭਲੀਨ ਦੀ ਮਾਤਾ ਨੇ ਇਹ ਸੋਚਿਆ ਸੀ ਕਿ ਉਹਦੀ ਕੁੜੀ ਪੜ੍ਹ ਲਿਖ ਕੇ ਚੰਗਾ ਨਾਮ ਕਮਾਏਗੀ ਤੇ ਸ਼ਾਇਦ ਚੰਗੀ ਨੌਕਰੀ ਤੇ ਲੱਗੇਗੀ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੀ ਹਾਲਤ ਸੁਧਾਰਨ ਦੇ ਵਿੱਚ ਇਹ ਮਦਦ ਕਰੇਗੀ। ਪਰ ਸ਼ਾਇਦ ਉਹਦੀ ਮਾਤਾ ਨੇ ਇਹ ਕਦੀ ਵੀ ਨਹੀਂ ਸੋਚਿਆ ਸੀ ਕਿ ਇੱਕ ਇਹੋ ਜਿਹਾ ਟਾਈਮ ਵੀ ਆਵੇਗਾ ਜਦੋਂ ਇਹਨਾਂ ਦੀ ਇਹ ਕੁੜੀ ਉਹਨਾਂ ਦੇ ਹੱਥਾਂ ਦੇ ਵਿੱਚੋਂ ਨਿਕਲ ਕੇ ਬਹੁਤ ਦੂਰ ਚਲੀ ਜਾਵੇਗੀ। ਦਿਨ ਸੀ ਤੇਈ ਨਵੰਬਰ ਦੋ ਹਜ਼ਾਰ ਪੰਜੀ ਦਾ। ਸ਼ਾਮ ਨੂੰ ਟਿਊਸ਼ਨ ਤੋਂ ਵਾਪਸ ਘਰ ਆਉਣ ਤੋਂ ਬਾਅਦ ਚਾਰ ਵੱਜ ਕੇ ਦੋ ਮਿੰਟ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਪ੍ਰਭਲੀਨ ਕੌਰ ਆਪਣੀ ਬੈਸਟ ਫਰੈਂਡ ਦੇ ਘਰ ਜਾ ਰਹੀ ਸੀ, ਕਿਉਂਕਿ ਇਹਦੀ ਜਿਹੜੀ ਬੈਸਟ ਫਰੈਂਡ ਸੀ ਉਹਦਾ ਘਰ ਸਿਰਫ ਇਹਨਾਂ ਦੇ ਘਰ ਤੋਂ ਦੋ ਘਰ ਅੱਗੇ ਸੀ। ਇਸ ਕਰਕੇ ਇਹਦੀ ਮਾਤਾ ਇਹਦੇ ਉੱਤੇ ਜ਼ਿਆਦਾ ਧਿਆਨ ਨਹੀਂ ਦਿੰਦੀ ਸੀ ਕਿ ਉਹ ਕਿਹੜਾ ਜ਼ਿਆਦਾ ਦੂਰ ਜਾ ਰਹੀ ਹੈ, ਸਿਰਫ ਦੋ ਘਰ ਛੱਡ ਕੇ ਆਪਣੀ ਬੈਸਟ ਫਰੈਂਡ ਦੇ ਘਰ ਹੀ ਜਾ ਰਹੀ ਹੈ। ਇਹ ਅਕਸਰ ਜਾਂਦੀ ਰਹਿੰਦੀ ਸੀ ਤੇ ਇਹਦੀ ਜਿਹੜੀ ਬੈਸਟ ਫਰੈਂਡ ਸੀ ਉਹ ਵੀ ਕੁੜੀ ਇਹਨਾਂ ਦੇ ਘਰ ਅਕਸਰ ਹੀ ਆਉਂਦੀ ਜਾਂਦੀ ਸੀ। ਹਰ ਰੋਜ਼ ਦੀ ਤਰ੍ਹਾਂ ਉਸ ਦਿਨ ਵੀ ਪ੍ਰਭਲੀਨ ਕੌਰ ਆਪਣੀ ਦੋਸਤ ਦੇ ਘਰ ਚਾਰ ਵੱਜ ਕੇ ਪੰਜ ਮਿੰਟ ਤੇ ਅੰਦਰ ਜਾਂਦੀ ਹੋਈ ਵਿਖਾਈ ਦਿੰਦੀ ਹੈ। ਪਰ ਪ੍ਰਭਲੀਨ ਦੇ ਦਿਮਾਗ ਦੇ ਵਿੱਚ ਇਹ ਬਿਲਕੁਲ ਵੀ ਨਹੀਂ ਸੀ ਕਿ ਉਹ ਜਿਸ ਘਰ ਦੇ ਵਿੱਚ ਅੱਜ ਜਾ ਰਹੀ ਹੈ, ਇਸ ਘਰ ਦੇ ਅੰਦਰ ਤਾਂ ਉਹ ਚਲੀ ਜਾਵੇਗੀ, ਪਰ ਸ਼ਾਇਦ ਕਦੀ ਵੀ ਉਹ ਵਾਪਸ ਜਿੰਦਾ ਵਾਪਸ ਬਾਹਰ ਨਹੀਂ ਆਵੇਗੀ। ਪੂਰਾ ਇੱਕ ਘੰਟਾ ਬੀਤ ਜਾਂਦਾ ਹੈ ਪਰ ਪ੍ਰਭਲੀਨ ਕੌਰ ਉਸ ਘਰ ਤੋਂ ਬਾਹਰ ਨਹੀਂ ਨਿਕਲਦੀ। ਹੁਣ ਇਹਦੀ ਮਦਰ ਨੂੰ ਇਹਦੀ ਫਿਕਰ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਆਪਣੀ ਕੁੜੀ ਨੂੰ ਇੱਧਰ ਉੱਧਰ ਲੱਭਦੀ ਹੈ, ਹਰ ਘਰ ਦਾ ਦਰਵਾਜ਼ਾ ਖੜਕਾਉਂਦੀ ਹੈ, ਪਰ ਕਿਤਿਓਂ ਵੀ ਉਹਦੀ ਕੁੜੀ ਦਾ ਕੁਝ ਪਤਾ ਨਹੀਂ ਚੱਲ ਰਿਹਾ ਸੀ। ਫਿਰ ਇਸ ਤੋਂ ਬਾਅਦ ਉਹ ਜਾਂਦੀ ਹੈ ਆਪਣੀ ਕੁੜੀ ਦੀ ਫਰੈਂਡ ਦੇ ਘਰ। ਜਿਸ ਤਰ੍ਹਾਂ ਹੀ ਉਹ ਡੋਰਬੈਲ ਵਜਾਉਂਦੀ ਹੈ ਤਾਂ ਅੱਗੋਂ ਦਰਵਾਜ਼ਾ ਖੋਲ੍ਹਦਾ ਹੈ ਹਰਵਿੰਦਰ ਸਿੰਘ ਹੈਪੀ, ਜੋ ਕਿ ਉਹਦੀ ਫਰੈਂਡ ਦਾ ਪਿਤਾ ਸੀ।
ਉਹਨਾਂ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਤੁਹਾਡੀ ਕੁੜੀ ਸਾਡੇ ਘਰ ਨਹੀਂ ਆਈ। ਹੁਣ ਇਸ ਤੋਂ ਬਾਅਦ ਇਹਦੀ ਮਾਂ ਨੂੰ ਹੋਰ ਵੀ ਫਿਕਰ ਹੋਣੀ ਸ਼ੁਰੂ ਹੋ ਗਈ, ਕਿਉਂਕਿ ਸ਼ਾਮ ਦਾ ਹਨੇਰਾ ਵੱਧਦਾ ਜਾ ਰਿਹਾ ਸੀ ਤੇ ਕੁੜੀ ਦੇ ਕੋਲ ਨਾ ਤੇ ਕੋਈ ਮੋਬਾਈਲ ਫੋਨ ਸੀ ਤੇ ਨਾ ਹੀ ਉਹਦਾ ਹਜੇ ਤੱਕ ਪਤਾ ਚੱਲਿਆ ਸੀ। ਹੁਣ ਪ੍ਰਭਲੀਨ ਕੌਰ ਦੀ ਮਾਤਾ ਰੋਂਦੀ ਕੁਰਲਾਉਂਦੀ ਘਰ ਘਰ ਜਾਂਦੀ ਤੇ ਆਪਣੀ ਕੁੜੀ ਨੂੰ ਲੱਭਣ ਦੀ ਭੀਖ ਮੰਗਦੀ। ਪੂਰੇ ਇੱਕ ਘੰਟੇ ਬਾਅਦ ਹੀ ਉਸ ਮੁਹੱਲੇ ਦੇ ਸਾਰੇ ਲੋਕ ਇਹ ਸੋਚਣ ਲਈ ਮਜਬੂਰ ਹੋ ਗਏ ਸਨ ਕਿ ਇੰਨੇ ਥੋੜ੍ਹੇ ਘਰਾਂ ਦੇ ਵਿੱਚੋਂ ਹੀ ਇੱਕ ਦੋ ਘੰਟੇ ਦੇ ਵਿੱਚ ਹੀ ਇਹ ਕੁੜੀ ਕਿਵੇਂ ਗਾਇਬ ਹੋ ਸਕਦੀ ਹੈ ਤੇ ਕਿੱਥੇ ਜਾ ਸਕਦੀ ਹੈ। ਹੁਣ ਇਸ ਤੋਂ ਬਾਅਦ ਸਾਰੇ ਮੁਹੱਲੇ ਵਾਲੇ ਇਕੱਠੇ ਹੁੰਦੇ ਨੇ ਤੇ ਇਕੱਠੇ ਹੋ ਕੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ। ਇਹ ਸੋਚ ਕੇ ਜਾਂਦੇ ਨੇ ਕਿ ਸ਼ਾਇਦ ਪੁਲਿਸ ਉਹਨਾਂ ਦੀ ਮਦਦ ਕਰੇਗੀ, ਸ਼ਾਇਦ ਉਹਨਾਂ ਦੀ ਕੁੜੀ ਨੂੰ ਛੇਤੀ ਲੱਭੇਗੀ। ਪਰ ਇਸ ਤੋਂ ਬਾਅਦ ਜੋ ਪੁਲਿਸ ਨੇ ਤਹਿਕੀਕਾਤ ਕੀਤੀ ਜਾਂ ਉਹਨਾਂ ਦੀ ਮਦਦ ਕੀਤੀ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਹੁਣ ਪੁਲਿਸ ਵਾਲੇ ਸਾਰੇ ਘਰਾਂ ਦੇ ਸੀਸੀਟੀਵੀ ਚੈੱਕ ਕਰਦੀ ਹੈ ਤੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਪੁਲਿਸ ਨੂੰ ਇਹ ਦਿਖਾਈ ਦਿੰਦਾ ਹੈ ਕਿ ਪ੍ਰਭਲੀਨ ਕੌਰ ਹਰਵਿੰਦਰ ਸਿੰਘ ਹੈਪੀ ਦੇ ਘਰ ਦੇ ਵਿੱਚ ਐਂਟਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਤੇ ਲਗਾਤਾਰ ਦੋ ਘੰਟੇ ਇਹ ਵੀਡੀਓ ਦੇਖਣ ਤੋਂ ਬਾਅਦ ਕਿਸੇ ਵੀ ਫਰੇਮ ਦੇ ਵਿੱਚ ਇਹ ਦਿਖਾਈ ਨਹੀਂ ਦੇ ਰਿਹਾ ਸੀ ਕਿ ਉਹ ਇਸ ਘਰ ਤੋਂ ਬਾਹਰ ਨਿਕਲੀ ਹੈ। ਇਸ ਸੀਸੀਟੀਵੀ ਫੁਟੇਜ ਤੋਂ ਪੂਰੀ ਤਰ੍ਹਾਂ ਸਾਫ਼ ਹੋ ਗਿਆ ਸੀ ਕਿ ਕੁੜੀ ਹੈਪੀ ਦੇ ਘਰ ਦੇ ਅੰਦਰ ਹੀ ਹੈ ਤੇ ਉਹ ਬਾਹਰ ਨਹੀਂ ਨਿਕਲੀ। ਇਹ ਚੀਜ਼ ਦੇਖਣ ਤੋਂ ਬਾਅਦ ਸਾਰੇ ਲੋਕਾਂ ਦਾ ਗੁੱਸਾ ਆਪੇ ਤੋਂ ਬਾਹਰ ਹੋ ਗਿਆ ਤੇ ਲੋਕੀ ਇਹੋ ਕਹਿ ਰਹੇ ਸਨ ਕਿ ਇਸ ਪੂਰੇ ਘਰ ਦੀ ਤਲਾਸ਼ੀ ਕੀਤੀ ਜਾਵੇ, ਕੁੜੀ ਇਹਨਾਂ ਦੇ ਘਰ ਦੇ ਅੰਦਰ ਹੀ ਹੈ। ਪਰ ਪਤਾ ਨਹੀਂ ਕਿਉਂ ਪੁਲਿਸ ਇਸ ਘਰ ਦੇ ਅੰਦਰ ਜਾਣ ਤੋਂ ਡਰ ਰਹੀ ਸੀ। ਪਰ ਲੋਕਾਂ ਦੇ ਬਾਰ-ਬਾਰ ਕਹਿਣ ਦੇ ਉੱਤੇ ਏਐਸਆਈ ਮੰਗਲ ਸਿੰਘ ਇਸ ਘਰ ਦੀ ਡੋਰਬੈਲ ਵਜਾਉਂਦੇ ਨੇ ਤੇ ਹਰਵਿੰਦਰ ਸਿੰਘ ਦੇ ਨਾਲ ਗੱਲਬਾਤ ਕਰਦੇ ਨੇ। ਹਰਵਿੰਦਰ ਸਿੰਘ ਹੈਪੀ ਇਹਨਾਂ ਨੂੰ ਮਨਾ ਕਰ ਦਿੰਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਕੁੜੀ ਨਹੀਂ ਆਈ ਤੇ ਮੈਂ ਆਪਣੇ ਘਰ ਦੀ ਤਲਾਸ਼ੀ ਨਹੀਂ ਕਰਵਾਵਾਂਗਾ। ਪਰ ਲੋਕਾਂ ਦੀ ਭੀੜ ਇੰਨੀ ਜ਼ਿਆਦਾ ਸੀ, ਇਕੱਠੀ ਹੋ ਚੁੱਕੀ ਸੀ ਕਿ ਇੰਨਾ ਸਾਰੇ ਲੋਕਾਂ ਦਾ ਜਦੋਂ ਪ੍ਰੈਸ਼ਰ ਪੈਂਦਾ ਹੈ ਤਾਂ ਹਰਵਿੰਦਰ ਸਿੰਘ ਹੈਪੀ ਨੇ ਅੰਦਰ ਜਾਣ ਦੀ ਇਜਾਜ਼ਤ ਦੇ ਦਿੱਤੀ। ਹੁਣ ਏਐਸਆਈ ਮੰਗਲ ਸਿੰਘ ਅੰਦਰ ਜਾਂਦੇ ਨੇ ਤੇ ਲਗਭਗ ਪੰਦਰਾਂ ਵੀਹ ਮਿੰਟ ਤੱਕ ਪੂਰੇ ਘਰ ਦੀ ਤਲਾਸ਼ੀ ਲੈਂਦੇ ਨੇ। ਫਿਰ ਬਾਹਰ ਆ ਕੇ ਲੋਕਾਂ ਨੂੰ ਇਹ ਦੱਸਦੇ ਨੇ ਕਿ ਕੋਈ ਵੀ ਲੜਕੀ ਇਹਨਾਂ ਦੇ ਘਰ ਦੇ ਵਿੱਚ ਨਹੀਂ ਹੈ ਤੇ ਇਹ ਵੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਹੀ ਇਸ ਲੜਕੀ ਦੇ ਬਾਰੇ ਪਤਾ ਚੱਲੇਗਾ ਤੇ ਆਪਾਂ ਤੁਹਾਨੂੰ ਇਨਫੋਰਮ ਕਰ ਦੇਵਾਂਗੇ, ਇਸ ਲਈ ਤੁਸੀਂ ਭੀੜ ਇਕੱਠੀ ਨਾ ਕਰੋ ਤੇ ਆਪਣੇ ਆਪਣੇ ਘਰਾਂ ਨੂੰ ਜਾਓ। ਪਰ ਪਬਲਿਕ ਨੂੰ ਹਜੇ ਵੀ ਪੂਰਾ ਯਕੀਨ ਸੀ ਕਿ ਪ੍ਰਭਲੀਨ ਕੌਰ ਇਹਨਾਂ ਦੇ ਘਰ ਦੇ ਅੰਦਰ ਹੀ ਹੈ ਤੇ ਹਰਵਿੰਦਰ ਸਿੰਘ ਹੈਪੀ ਨੇ ਕੁਝ ਉਹਦੇ ਨਾਲ ਗਲਤ ਕਰ ਦਿੱਤਾ ਹੈ। ਹੁਣ ਲੋਕੀ ਬਾਰ-ਬਾਰ ਉਹੀ ਸੀਸੀਟੀਵੀ ਫੁਟੇਜ ਦੇਖ ਰਹੇ ਸਨ ਜਿਹਦੇ ਵਿੱਚ ਕੁੜੀ ਅੰਦਰ ਜਾਂਦੀ ਹੋਈ ਦਿਖਾਈ ਦੇ ਰਹੀ ਸੀ, ਪਰ ਬਾਹਰ ਜਾਂਦੀ ਹੋਈ ਕੋਈ ਵੀ ਇਹਦਾ ਸਬੂਤ ਨਹੀਂ ਸੀ ਕਿ ਉਹ ਘਰ ਤੋਂ ਬਾਹਰ ਨਿਕਲੀ ਹੈ। ਪੁਲਿਸ ਆਪਣਾ ਪੱਲਾ ਝਾੜਦੀ ਹੈ ਤੇ ਉਥੋਂ ਨਿਕਲ ਜਾਂਦੀ ਹੈ। ਹੁਣ ਪੂਰੇ ਮਹੱਲੇ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਚੁੱਕਿਆ ਸੀ। ਸਾਰੇ ਡਰ ਰਹੇ ਸਨ ਕਿ ਦਿਨ ਦਿਹਾੜੇ ਇੱਕ ਕੁੜੀ ਮਹੱਲੇ ਦੇ ਵਿੱਚੋਂ ਗਾਇਬ ਹੋ ਗਈ। ਪੂਰਾ ਮਹੱਲਾ ਇਸ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਕੁੜੀ ਨੂੰ ਪੰਜ ਘੰਟੇ ਤੋਂ ਜ਼ਿਆਦਾ ਟਾਈਮ ਗੁੰਮ ਹੋਏ ਨੂੰ ਹੋ ਚੁੱਕੇ ਸਨ, ਪਰ ਮੁਹੱਲੇ ਦੇ ਵਿੱਚ ਸਿਰਫ ਇੱਕ ਹੀ ਬੰਦਾ ਸੀ ਜਿਹੜਾ ਆਪਣੇ ਘਰ ਦੇ ਵਿੱਚ ਆਰਾਮ ਨਾਲ ਬੈਠਾ ਹੋਇਆ ਸੀ। ਉਹ ਬੰਦਾ ਸੀ ਹਰਵਿੰਦਰ ਸਿੰਘ ਹੈਪੀ। ਉਹਨੇ ਇੱਕ ਵਾਰੀ ਵੀ ਬਾਹਰ ਨਿਕਲ ਕੇ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਸੀ।
ਹੁਣ ਪੂਰੇ ਮਹੱਲੇ ਵਾਲੇ ਇੱਕ ਪਲਾਨ ਬਣਾਉਂਦੇ ਨੇ ਤੇ ਸਾਰੇ ਜਾਣੇ ਇਕੱਠੇ ਹੋ ਕੇ ਹਰਵਿੰਦਰ ਸਿੰਘ ਹੈਪੀ ਦਾ ਘਰ ਦਾ ਦਰਵਾਜ਼ਾ ਤੋੜ ਦਿੰਦੇ ਨੇ। ਫਿਰ ਇਹ ਸਾਰੇ ਲੋਕ ਅੰਦਰ ਜਾ ਕੇ ਚੰਗੀ ਤਰ੍ਹਾਂ ਤਲਾਸ਼ੀ ਲੈਂਦੇ ਨੇ। ਇਹਨਾਂ ਦੇ ਵਿੱਚੋਂ ਇੱਕ ਬੰਦਾ ਜਦੋਂ ਬਾਥਰੂਮ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਜਿਹੜਾ ਵੀ ਇਹ ਦ੍ਰਿਸ਼ ਦੇਖ ਰਿਹਾ ਸੀ, ਉਹਦੀ ਡਰ ਦੇ ਨਾਲ ਇੱਕ ਵਾਰੀ ਚੀਕ ਜ਼ਰੂਰ ਨਿਕਲੀ ਸੀ, ਕਿਉਂਕਿ ਸਾਹਮਣੇ ਪ੍ਰਭਲੀਨ ਕੌਰ ਦੀ ਵੀ ਪਈ ਹੋਈ ਸੀ। ਤੇ ਸ਼ਾਇਦ ਮੈਂ ਵੀ ਤੁਹਾਨੂੰ ਬੋਲ ਕੇ ਸ਼ਬਦਾਂ ਦੇ ਵਿੱਚ ਇਹ ਨਹੀਂ ਦੱਸ ਸਕਦਾ ਕਿ ਉਸ ਛੋਟੀ ਜਿਹੀ ਧੀ ਦੇ ਨਾਲ ਕੀ ਕੁਝ ਹੋ ਚੁੱਕਿਆ ਸੀ। ਹੁਣ ਸਾਰੇ ਲੋਕੀ ਗੁੱਸੇ ਦੇ ਵਿੱਚ ਹਰਵਿੰਦਰ ਸਿੰਘ ਹੈਪੀ ਦੀ ਗੱਡੀ ਨੂੰ ਤੇ ਉਹਦੇ ਘਰ ਦੇ ਬਾਹਰ ਜਿੰਨਾ ਵੀ ਸਮਾਨ ਸੀ ਲੱਗਿਆ ਹੋਇਆ, ਉਹਨਾਂ ਨੂੰ ਤੋੜਨਾ ਸ਼ੁਰੂ ਕਰ ਦਿੰਦੇ ਨੇ। ਹਰਵਿੰਦਰ ਸਿੰਘ ਹੈਪੀ ਨੂੰ ਬਾਹਰ ਕੱਢਦੇ ਨੇ ਤੇ ਉਹਨੂੰ ਵੀ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਇੰਨੇ ਦੌਰਾਨ ਹੀ ਪੁਲਿਸ ਫਿਰ ਦੁਬਾਰਾ ਉੱਥੇ ਪਹੁੰਚ ਜਾਂਦੀ ਹੈ ਤੇ ਹਰਵਿੰਦਰ ਸਿੰਘ ਹੈਪੀ ਨੂੰ ਲੋਕਾਂ ਦੇ ਕੋਲੋਂ ਬਚਾ ਲੈਂਦੀ ਹੈ। ਇੱਥੇ ਹੈਰਾਨੀ ਦੀ ਗੱਲ ਇਹ ਸੀ ਕਿ ਜਦੋਂ ਲੋਕਾਂ ਨੇ ਪ੍ਰਭਲੀਨ ਕੌਰ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਸੀ, ਪੁਲਿਸ ਦੇ ਕੋਲ ਜਦੋਂ ਇਹ ਗਈ ਸੀ ਤਾਂ ਲਗਾਤਾਰ ਦੋ ਘੰਟੇ ਤੱਕ ਪੁਲਿਸ ਨੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਸੀ। ਪਰ ਹੁਣ ਜਿਸ ਤਰ੍ਹਾਂ ਹੀ ਲੋਕਾਂ ਦੁਆਰਾ ਹੈਪੀ ਨੂੰ ਕੁੱਟਿਆ ਜਾ ਰਿਹਾ ਸੀ ਤਾਂ ਪੰਜ ਮਿੰਟ ਦੇ ਅੰਦਰ ਅੰਦਰ ਹੀ ਪੁਲਿਸ ਉੱਥੇ ਆ ਗਈ। ਹੁਣ ਪੁਲਿਸ ਵਾਲੇ ਹਰਵਿੰਦਰ ਨੂੰ ਉੱਥੋਂ ਖਿੱਚਦੇ ਨੇ ਤੇ ਸਿੱਧਾ ਹਸਪੀਟਲ ਦੇ ਵਿੱਚ ਜਾ ਕੇ ਭਰਤੀ ਕਰਵਾ ਦਿੰਦੇ ਨੇ। ਅਗਲਾ ਦਿਨ ਚੜ੍ਹਦਾ ਹੈ ਚੌਵੀ ਨਵੰਬਰ ਦਾ ਤੇ ਚੌਵੀ ਨਵੰਬਰ ਵਾਲੇ ਦਿਨ ਹਰਵਿੰਦਰ ਸਿੰਘ ਹੈਪੀ ਨੂੰ ਹੋਸ਼ ਆਉਂਦੀ ਹੈ ਤੇ ਫਿਰ ਉਹ ਪੁਲਿਸ ਨੂੰ ਦੱਸਦਾ ਹੈ ਕਿ ਉਸ ਦੋ ਘੰਟੇ ਦੇ ਅੰਦਰ ਅੰਦਰ ਉਹਨੇ ਜੋ ਕੀਤਾ ਸੀ ਉਸ ਲੜਕੀ ਦੇ ਨਾਲ, ਉਹ ਸ਼ਾਇਦ ਰੂਹ ਕੰਬਾਉਣ ਵਾਲਾ ਸੀ। ਇਹ ਜਿਹੜਾ ਹਰਵਿੰਦਰ ਸਿੰਘ ਹੈਪੀ ਹੈ, ਇਹਦੀ ਉਮਰ ਸੱਠ ਸਾਲ ਦੀ ਦੱਸੀ ਜਾ ਰਹੀ ਹੈ ਤੇ ਇਹ ਖੁਦ ਵੀ ਕਿਸੇ ਨਿੱਜੀ ਸਕੂਲ ਦੇ ਵਿੱਚ ਬੱਸ ਚਲਾਉਣ ਦਾ ਕੰਮ ਕਰਦਾ ਹੈ ਤੇ ਇਹਦਾ ਰਿਕਾਰਡ ਕੋਈ ਵਧੀਆ ਨਹੀਂ ਹੈ। ਇਹਦੀ ਜਿਹੜੀ ਵਾਈਫ ਹੈ, ਇਹਨੂੰ ਛੱਡ ਕੇ ਜਾ ਚੁੱਕੀ ਹੈ। ਇਹ ਹੁਣ ਦੱਸਦਾ ਹੈ ਕਿ ਉਸ ਸ਼ਾਮ ਨੂੰ ਪ੍ਰਭਲੀਨ ਕੌਰ ਇਹਦੇ ਘਰ ਆਈ ਸੀ ਤੇ ਜਿਸ ਤਰ੍ਹਾਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ, ਪ੍ਰਭਲੀਨ ਨੇ ਇਹਨੂੰ ਪੁੱਛਿਆ ਸੀ ਇਹਦੀ ਕੁੜੀ ਬਾਰੇ, ਯਾਨੀ ਕਿ ਉਹਨੇ ਆਪਣੀ ਫਰੈਂਡ ਬਾਰੇ ਪੁੱਛਿਆ ਸੀ ਤੇ ਇਸ ਹਵਸੀ ਦਿਮਾਗ ਦੇ ਬੰਦੇ ਨੇ ਪ੍ਰਭਲੀਨ ਨੂੰ ਇਹ ਨਹੀਂ ਕਿਹਾ ਕਿ ਉਹਦੀ ਕੁੜੀ ਘਰ ਨਹੀਂ ਹੈ, ਬਲਕਿ ਉਲਟਾ ਇਹ ਕਿਹਾ ਕਿ ਉਹ ਅੰਦਰ ਬੈਠੀ ਹੋਈ ਹੈ ਤੇ ਤੂੰ ਜਾ ਕੇ ਉਹਨੂੰ ਮਿਲ ਲੈ। ਇੰਨੀ ਗੱਲ ਸੁਣ ਕੇ ਪ੍ਰਭਲੀਨ ਹੈਪੀ ਦੇ ਮਗਰ ਮਗਰ ਤੁਰ ਪੈਂਦੀ ਹੈ ਤੇ ਜਿਸ ਤਰ੍ਹਾਂ ਹੀ ਉਹ ਕਮਰੇ ਦੇ ਅੰਦਰ ਜਾਂਦੀ ਹੈ ਤੇ ਉਹ ਦੇਖਦੀ ਹੈ ਕਿ ਅੰਦਰ ਤਾਂ ਕੋਈ ਨਹੀਂ ਹੈ। ਇਹ ਸਭ ਦੇਖ ਕੇ ਪ੍ਰਭਲੀਨ ਪੁੱਛਦੀ ਹੈ ਕਿ ਅੰਕਲ, ਮੇਰੀ ਦੋਸਤ ਤੇ ਅੰਦਰ ਹੈ ਹੀ ਨਹੀਂ। ਇਸੇ ਪੁਆਇੰਟ ਤੇ ਜਾ ਕੇ ਇਸ ਬੰਦੇ ਦਾ ਸ਼ੈਤਾਨੀ ਰੂਪ ਵੇਖਣ ਨੂੰ ਮਿਲਦਾ ਹੈ। ਇਸ ਤੋਂ ਬਾਅਦ ਉਹ ਇਸ ਲੜਕੀ ਨੂੰ ਆਪਣੀਆਂ ਦੋਵਾਂ ਬਾਹਾਂ ਦੇ ਵਿੱਚ ਫੜ ਲੈਂਦਾ ਹੈ ਤੇ ਇਸ ਤੋਂ ਬਾਅਦ ਪ੍ਰਭਲੀਨ ਆਪਣੇ ਆਪ ਨੂੰ ਛੁਡਾਉਣ ਦੀ ਕਾਫੀ ਕੋਸ਼ਿਸ਼ ਕਰਦੀ ਹੈ, ਚੀਕਾਂ ਮਾਰਦੀ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਉਹ ਕਮਰੇ ਦੇ ਅੰਦਰ ਸੀ ਤੇ ਉਹ ਸ਼ਾਇਦ ਉਹਦੀਆਂ ਜਿਹੜੀਆਂ ਚੀਕਾਂ ਦੀ ਆਵਾਜ਼ ਸੀ, ਉਹ ਬਾਹਰ ਤੱਕ ਨਹੀਂ ਜਾ ਰਹੀਆਂ ਸਨ। ਹਰਵਿੰਦਰ ਸਿੰਘ ਸਰੀਰਕ ਪੱਖੋਂ ਹੱਟਾ ਕੱਟਾ ਸੀ। ਉਹ ਹਰ ਇੱਕ ਉਹਦੇ ਨਾਲ ਗਲਤ ਕੰਮ ਕਰਦਾ ਜੋ ਸ਼ਾਇਦ ਉਹਨੂੰ ਇਸ ਛੋਟੀ ਜਿਹੀ ਬੱਚੀ ਦੇ ਨਾਲ ਨਹੀਂ ਕਰਨਾ ਚਾਹੀਦਾ ਸੀ, ਜਿਸ ਕਾਰਨ ਸ਼ਾਇਦ ਅੱਜ ਪ੍ਰਭਲੀਨ ਕੌਰ ਸਾਡੇ ਵਿੱਚ ਨਹੀਂ ਰਹੀ। ਹੁਣ ਇਹਨੇ ਗਲਤ ਕੰਮ ਤਾਂ ਕਰ ਲਿਆ ਸੀ, ਪਰ ਇਹਨੂੰ ਹੁਣ ਇਹ ਵੀ ਡਰ ਸੀ ਕਿ ਜੇਕਰ ਇਹ ਕੁੜੀ ਆਪਣੇ ਘਰ ਚਲੀ ਗਈ ਤਾਂ ਇਹ ਸਾਰਾ ਕੁਝ ਆਪਣੇ ਘਰਦਿਆਂ ਨੂੰ ਦੱਸ ਦੇਵੇਗੀ, ਜਿਸ ਤੋਂ ਬਾਅਦ ਪੁਲਿਸ ਇਹਨੂੰ ਫੜ ਕੇ ਲੈ ਜਾਵੇਗੀ। ਇਸ ਲਈ ਇਹਨੇ ਕੁੜੀ ਨੂੰ ਉੱਥੇ ਹੀ ਖਤਮ ਕਰਨ ਦਾ ਪਲਾਨ ਬਣਾ ਲਿਆ।
ਹੁਣ ਕਾਨੂੰਨ ਦੇ ਸਾਹਮਣੇ ਇੱਕ ਸਭ ਤੋਂ ਵੱਡਾ ਮੇਰਾ ਸਵਾਲ ਇਹ ਹੈ ਕਿ ਪ੍ਰਭਲੀਨ ਦੀ ਜਦੋਂ ਪੋਸਟਮਾਰਟਮ ਰਿਪੋਰਟ ਆਈ ਤਾਂ ਉਹਦੇ ਵਿੱਚ ਇਹ ਆਇਆ ਸੀ ਕਿ ਸੱਤ ਵਜੇ ਉਹਨੇ ਆਖਰੀ ਸਾਹ ਲਿਆ ਸੀ, ਪਰ ਪੁਲਿਸ ਨੇ ਛੇ ਵਜੇ ਅੰਦਰ ਤਲਾਸ਼ੀ ਕੀਤੀ ਸੀ। ਜੇਕਰ ਉਸ ਵਕਤ ਪੁਲਿਸ ਨੇ ਸਹੀ ਤਰੀਕੇ ਦੇ ਨਾਲ ਤਲਾਸ਼ੀ ਕੀਤੀ ਹੁੰਦੀ ਤਾਂ ਸ਼ਾਇਦ ਪ੍ਰਭਲੀਨ ਨੂੰ ਬਚਾਇਆ ਜਾ ਸਕਦਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹ ਪੂਰੀ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।